ਸੱਤ ਜੁਲਾਹੇ ਸੀ ਭਾਈ।
ਅੱਛਾ।
ਠੀਕ ਐ।
ਠੀਕ ਐ ਜੀ।
ਉਹ ਚੋਰੀ ਕਰਨ ਚੱਲ ਪਏ।
ਅੱਛਾ।
ਜਦੋਂ ਚੋਰੀ ਕਰਨ ਚੱਲ ਪਏ ਤਾਂ ਹੁਣ ਰਾਤ ਦਾ ਟਾਈਮ ਸੀ।
ਠੀਕ ਐ।
ਕੱਲਰ ਆ ਗਿਆ ਵੱਡਾ ਸਾਰਾ। ਉਹਨਾਂ ਨੇ ਆਖਿਆ ਦਰਿਆ ਆ ਗਿਆ, ਸਮਝਿਆ?
ਕੱਲਰ ਕਿਵੇਂ?
ਕੱਲਰ ਹੁੰਦੇ ਸੀਗੇ ਐਂ ਆਪਣੇ ਬਹੁਤ ਤਕੜੇ, ਚਿੱਟਾ ਚਿੱਟਾ ਚਮਕਦਾ ਸੀ ਰਾਤ ਨੂੰ ਕੱਲਰ। ਇਹਦੇ ਬਾਣਾਂ 'ਚ ਹੁੰਦੇ ਸੀ ਕੱਲਰ।
ਠੀਕ ਐ, ਠੀਕ ਐ, ਠੀਕ।
ਹਾਂ, ਲੱਗ ਗਿਆ ਪਤਾ? ਤੇ ਉਹ ਚਿੱਟਾ ਚਿੱਟਾ ਚਮਕ, ਉਹਨਾਂ ਨੇ ਆਖਿਆ ਵੀ ਦਰਿਆ ਆ ਗਿਆ। ਉਹ ਭੈਣ ਨੇ ਐਂ ਗੋਡੇ ਘਸਾ ਕੇ ਲੰਘ ਗਏ ਵਿੱਚ ਦੀ।
ਅੱਛਾ।
ਗੋਡੇ ਘਸਾ ਕੇ ਲੰਘ ਗਏ। ਹੁਣ ਜਦੋਂ ਗਾਹਾਂ ਲੰਘ ਗਏ, ਤੜਕੇ ਨੂੰ ਕੋਈ ਤੇਰੇ ਵਰਗਾ ਜੱਟ ਗਿਆ ਸਣਗ ਲੈ ਕੇ। ਉਹ ਸਣਗ ਲੈ ਕੇ ਗਿਆ, ਉਹਨੇ ਦੇਖ ਲਏ ਵੀ ਭੈਣ ਨੇ ਕਮਲੇ ਕਿਵੇਂ ਖੜ੍ਹੇ ਆ ਇੱਥੇ।
ਅੱਛਾ।
ਜੁਲਾਹੇ। ਉਹ ਕਹਿੰਦੇ ਜੀ ਸਾਡਾ ਇੱਕ ਪਰਬਾ ਇੱਕ ਬੰਦਾ ਗੁਆਚ ਗਿਆ ਸਾਡੇ ਤੋਂ। ਆਪ ਨੂੰ ਤਾਂ ਗਿਣਨਾ, ਦੂਜਿਆਂ ਨੂੰ ਸੀ ਨੂੰ ਗਿਣ ਜਾਣ। ਉਹਨੇ ਜੱਟ ਨੇ ਪਹਿਲਾਂ ਗਿਣ ਲਏ ਤੇਰੇ ਵਰਗੇ ਨੇ। ਕਹਿੰਦਾ ਜੀ ਇੱਕ ਪਰਬਾ ਇੱਕ ਬੰਦਾ ਸਾਡਾ ਗੁਆਚ ਗਿਆ, ਦਰਿਆ 'ਚ ਡੁੱਬ ਗਿਆ। ਭਾਈ ਨੇ ਕੱਲਰ 'ਚ ਦਰਿਆ, ਕੱਲਰ ਨੂੰ ਦਰਿਆ ਹੀ ਦੱਸਣ।
ਅੱਛਾ।
ਹੋਰ ਕਹਿੰਦਾ ਦਰਿਆ 'ਚ ਡੁੱਬ ਗਿਆ ਉਹ। ਕਹਿੰਦਾ ਉਹਨੇ ਤੇ ਗਿਣ ਲਏ ਜਦੋਂ ਸਾਰੇ, ਇੱਕ ਨਾ ਤਾਂ ਸਲੰਗ ਮਾਰੇ ਨਾਰੇ, ਕਹਿੰਦੇ ਇੱਕ, ਦੂਜੇ ਦੇ ਮਾਰੇ ਦੋ, ਤਿੰਨ, ਸਾਰੇ ਕੁੱਟੇ ਸਮਝ ਲਾ ਸਲੰਗਾਂ ਨਾਲ ਜੱਟ ਨੇ। ਉੱਥੋਂ ਭਾਈ ਚੱਲ ਪਏ, ਤੁਰੇ ਜਾਂਦੇ ਆ ਗਾਹਾਂ। ਰਾਤ ਹੋ ਗਈ, ਬੁੜੀ ਐਂ ਪਈ ਸੀ, ਇਹ ਐਸ ਲੋਟ ਹੱਥ ਕਰੀ ਤੇ ਥੱਲੇ ਨੂੰ ਖੀਰ ਧਰੀ ਬੈਠੀ ਸੀ ਸਿਰਹਾਣੇ।
ਅੱਛਾ।
ਹੈਂ? ਕੁੱਤਿਆਂ ਖਾਤਰ, ਆਪਦਿਆਂ ਖਾਤਰ ਉਹ ਖੀਰ ਧਰੀ ਬੈਠੀ ਸੀ। ਤੇ ਉਹ ਉਹਨਾਂ ਨੇ ਆਖਿਆ ਵੀ ਬੁੜੀ ਨੂੰ ਪਹਿਲਾਂ ਪਾਈ, ਮੈਂ ਹੱਥ ਤੇ ਪਾਤੀ ਬੁੜੀ ਦੇ ਪਹਿਲਾਂ।
ਅੱਛਾ।
ਹੱਥ ਮਚਾਤਾ ਬੁੜੀ ਨੇ, ਕਹਿੰਦੀ, "ਮੱਚ ਗਈ ਵੇ, ਮੱਚ ਗਈ ਵੇ।" ਉਹ ਕਹਿੰਦੀ, "ਉਤਲਾ ਜਾਣੇ।"
ਅੱਛਾ।
ਉਹ ਭੈਣੇ ਲੁਕ ਲੁਕ ਗਏ ਸਾਰੇ ਥਾਈਂ, ਕੋਈ ਲਟੈਣ ਤੇ ਚੜ੍ਹ ਗਿਆ, ਕੋਈ ਕਿਸੇ ਤੇ, ਕੋਈ ਕਿਸੇ ਤੇ। ਉਹ ਆਪ ਦੀ ਫੁੱਟ ਬੈਠੇ। ਕਹਿੰਦਾ, "ਉਤਲਾ ਕਿਉਂ ਜਾਣੇ?" ਉਹ ਤਾਂ ਰੱਬ ਨੂੰ ਕਹਿੰਦੀ ਸੀ, "ਉਤਲਾ ਜਾਣੇ।" ਉਹ ਕਹਿੰਦਾ, "ਜਿਹੜਾ ਉਤਲਾ ਕਿਉਂ ਜਾਣਾ, ਚੱਕੀ ਉਹ ਲੁਕਿਆ ਉਹ ਨਾ ਜਾਣੇ, ਜਿਹੜਾ ਭਲੂੜੀ ਦਾ ਉਹ ਨਾ ਜਾਣੇ।"
ਅੱਛਾ।
ਸਾਰੇ ਭੈਣ ਨੇ ਸੱਟੇ ਦੇ ਸੱਟੇ ਕੱਢ ਲਏ ਭਾਈ। ਇੱਕ ਜ਼ਿਮੀਂਦਾਰ ਲੈ ਗਿਆ ਉਹਨਾਂ ਨੂੰ। ਕਹਿੰਦਾ, "ਚਲੋ ਛੱਡੋ ਖਹਿੜਾ।" ਜ਼ਿਮੀਂਦਾਰ ਲੈ ਗਿਆ, ਕਹਿੰਦਾ ਵੀ ਐਂ ਕਰੋ, ਮੇਰੀ ਕਪਾਹ ਗੁੱਡਣ ਵਾਲੀ ਆ, ਕਪਾਹ ਗੁੱਡਿਓ। ਠੀਕ ਐ। ਭਾਈ ਕਪਾਹ ਗੁੱਡਣ ਭੇਜ ਤੇ ਜੱਟ ਨੇ। ਜੱਟ ਛੱਡ ਆਇਆ ਉਹਦੇ ਖੇਤ।
ਅੱਛਾ।
ਤੇ ਉਹ ਖੇਤ ਛੱਡ ਆਇਆ, ਉੱਥੇ ਇਹਨਾਂ ਨੇ ਹਿਸਾਬ ਲਾ ਲਿਆ। ਕਹਿੰਦਾ, "ਦੋ ਪੱਤੀ ਇੱਕ ਪੱਤੀ, ਉਡਾ ਦਿਓ ਫੱਕੀ।"
ਅੱਛਾ।
ਹੈਂ? ਕਹਿੰਦਾ, "ਧਾਮਣ ਜੁਲਾਹਿਆਂ ਦਾ ਬਾਹਮਣ, ਮੋਥਰਾ ਜੁਲਾਹਿਆਂ ਦਾ ਪੋਤਰਾ।"
ਅੱਛਾ।
ਖੱਬਲ ਘੋੜੇ ਚੱਬਲ, ਕਹਿੰਦਾ, "ਦੋ ਪੱਤੀ ਇੱਕ ਪੱਤੀ, ਉਡਾ ਦਿਓ ਫੱਕੀ, ਸਾਰੀ ਕਪਾਹ ਵੱਢਤੀ ਮੇਰੇ ਸਾਲਿਆਂ।"
ਅੱਛਾ।
ਹੈਂ?
ਠੀਕ ਐ।
ਸਾਰੀ ਕਪਾਹ ਵੱਢਤੀ, ਇੰਨੇ ਜੱਟ ਆ ਗਿਆ ਖੇਤ।
ਹਾਂ।
ਉਹ ਕਹਿੰਦਾ, "ਭੈਣ ਨੇ ਆਹ ਕੀ ਕਰਤਾ ਓਏ?" ਕਹਿੰਦਾ, "ਜੀ ਦੇਖੋ, ਧਾਮਣ ਜੁਲਾਹਿਆਂ ਦਾ ਬਾਹਮਣ, ਮੋਥਰਾ ਜੁਲਾਹਿਆਂ ਦਾ ਪੋਤਰਾ, ਖੱਬਲ ਘੋੜੇ ਚੱਬਲ, ਦੋ ਪੱਤੀ ਇੱਕ ਪੱਤੀ, ਕਹਿੰਦਾ ਇਹ ਉਡਾਤੀ ਫੱਕੀ।"
ਅੱਛਾ।
ਹੈਂ? ਠੀਕ ਐ।
ਅੱਛਾ।
ਤੇ ਭਾਈ ਕਹਿੰਦਾ, "ਕੰਜਰ ਦਿਓ, ਇਹਦਾ ਕੰਮ ਤੁਸੀਂ ਬਹੁਤ ਮਾੜਾ ਕਰਿਆ, ਐਂ ਕਰੋ ਵੀ ਛਟੀਆਂ ਦਾ ਗੱਡਾ ਭਰ ਲਿਓ।"
ਭਾਈ ਜੱਟ ਤਾਂ ਵਗ ਗਿਆ ਕਿਸੇ ਕੰਮ ਆਪਦੇ ਸ਼ਹਿਰ ਸ਼ੂਹਰ 'ਚ ਕੋਈ ਲੈਣ ਕਰਨ। ਉਹ ਤਾਂ ਉਹਨਾਂ ਨੂੰ ਕਹਿੰਦਾ ਵੀ ਛਟੀਆਂ ਦਾ ਗੱਡਾ ਭਰ ਲਿਆਓ। ਹੁਣ ਧੁੱਪ ਸੀ ਬਾਹਲੀ ਕਰੜੀ ਹੁੰਦੀ ਆ ਜਾਂ ਧੁੱਪ। ਧੁੱਪ 'ਚ ਹੁਣ ਗੱਡਾ ਚੀਂ ਚੀਂ ਜੇ ਕਰਨ ਲੱਗ ਗਿਆ। ਉਹਨਾਂ ਨੇ ਤਾਂ ਆਖਿਆ ਭਾਈ ਗੱਡੇ ਨੂੰ ਤਾਂ ਉਹ ਬੁਖਾਰ ਹੋ ਗਿਆ। ਉਹਨਾਂ ਨੇ ਭਾਈ ਛਾਵੇਂ ਖੜ੍ਹਾਤਾ। ਅੱਛਾ। ਉਹ ਛਾਵੇਂ ਖੜ੍ਹਾਤਾ ਲਿਆ ਕੇ, ਉਹਨਾਂ ਨੇ ਆਖਿਆ ਮਰ ਗਿਆ ਤਾਂ ਠੰਡਾ ਹੋ ਗਿਆ, ਠੰਡਾ ਤਾਂ ਹੋਣਾ ਈ ਸੀ, ਛਾਵੇਂ ਖੜ੍ਹੇ ਨੇ। ਅੱਛਾ। ਉਹਨਾਂ ਮੇਰੇ ਸਾਲਿਆਂ ਨੇ ਕੀ ਕਰਿਆ, ਛਟੀਆਂ ਸਣੇ ਗੱਡੇ ਹੀ ਫੂਕਤਾ।
ਅੱਛਾ।
ਹੈਂ?
ਠੀਕ ਹੈ।
ਉਹ ਗੱਡਾ ਫੂਕਤਾ, ਨਾਲ ਦੀ ਚੱਲਦਾ ਸੀ ਸੂਆ ਜਾਂ ਦਰਿਆ ਕਰ ਲਾ ਕੋਈ। ਉਹਨਾਂ ਨੇ ਆਖਿਆ ਵੀ ਫੁੱਲ ਵੀ ਭੱਜ ਗਏ, ਪੱਟੀਆਂ ਵਿੱਚ ਸਿੱਟ ਗਏ ਮੇਰੇ ਸਾਲੇ ਸਾਰੀਆਂ।
ਅੱਛਾ।
ਬਹਿ ਗਏ ਜੱਟ ਆਉਂਦੇ ਨੂੰ ਪੱਟੀ ਵਿਛਾ ਕੇ ਹੋਰ ਉਂਝੇ ਹੋਏ ਬੈਠੇ ਸਾਰੇ। ਕਹਿੰਦੇ ਕੀ ਹੋ ਗਿਆ ਓਏ, ਭਾਈ ਆਏਂ ਬੈਠੋ ਮੇਰੇ ਸਾਲੇ। ਉਹ ਕਹਿੰਦਾ, ਹੈਂ? ਕਹਿੰਦਾ ਕੀ ਹੋਣਾ ਸੀ, ਗੱਡਾ ਮਰ ਗਿਆ। ਕਹਿੰਦੇ ਕੰਜਰੋ, ਗੱਡਾ ਵੀ ਮਰਿਆ ਕਦੇ?
ਅੱਛਾ।
ਕਹਿੰਦੇ ਜੀ ਉਹਨਾਂ ਮਰ ਛੱਡ, ਉਹ ਤਾਂ ਅਸੀਂ ਤਾਂ ਫੂਕਿਆ ਵੀ ਆ ਇਹ।
ਅੱਛਾ।
ਕਹਿੰਦਾ ਪੱਟੀਆਂ, ਪੱਟੀਆਂ, ਕਹਿੰਦਾ ਇਹ ਤਾਂ ਸਿੱਟੇ, ਭਾਈ ਸਾਰਾ ਕੁਛ ਹੀ ਕਰੇ ਤੁਸੀਂ। ਕਹਿੰਦਾ ਜਾਓ ਉੱਡ ਜਾਓ। ਅਸੀਂ ਤਾਂ ਭਾਈ ਜੁਲਾਹਾ ਨਾ ਹੋਈ ਸੀ।